ਤਿੰਨ ਬੰਦਿਆਂ ਨਾਲ ਨਾ ਕਦੀ ਵੀ ਸਾਂਝ ਨਹੀਂ ਰੱਖਣੀ ਚਾਹੀਦੀ। ਉਹ ਤਿੰਨ ਬੰਦੇ ਕਿਹੜੇ ਆ, ਤੁਹਾਨੂੰ ਮੈਂ ਅੱਜ ਦੱਸਦਾ ਵਾਂ। ਇੱਕ ਹੋ ਗਿਆ ਚੁਗਲ, ਇੱਕ ਹੋ ਗਿਆ ਚੋਰ ਤੇ ਇੱਕ ਹੋ ਗਿਆ ਨਸ਼ਈ। ਹੁਣ ਤੁਹਾਨੂੰ ਇਹ ਵੀਡੀਓ ਦੇ ਨਾਲ ਬਣੇ ਰਹੋ ਜੇ, ਤੁਹਾਨੂੰ ਤਿੰਨੇ ਬੰਦੇ ਮੈਂ ਦੱਸਣ ਲੱਗਾ ਕਿ ਇਹਨਾਂ ਤਿੰਨਾਂ ਬੰਦਿਆਂ ਨਾਲ ਯਾਰੀ ਪਾਉਣੀ ਤੁਹਾਨੂੰ ਕਿੱਡੀ ਮਹਿੰਗੀ ਪੈ ਸਕਦੀ ਆ। ਜੇ ਤੁਸੀਂ ਚੁਗਲ ਨਾਲ ਯਾਰੀ ਪਾ ਲਈ ਨਾ, ਤੇ ਤੁਸੀਂ ਉਹਦੇ ਨਾਲ ਕੋਈ ਆਪਣਾ ਸੀਕਰਟ ਸ਼ੇਅਰ ਕਰਤਾ, ਤੇ ਇਹ ਤਾਂ ਲਿਖਤੀ ਰੂਪ ਚ ਆ ਕਿ ਉਹ ਤੁਹਾਡਾ ਸੀਕਰਟ ਜਿਹੜਾ ਲੀਕ ਹੋਣਾ ਹੀ ਹੋਣਾ ਹੈ। ਉਹਨੂੰ ਤਾਂ ਕੋਈ ਦੁਨੀਆ ਦੀ ਤਾਕਤ ਡੱਕ ਹੀ ਨਹੀਂ ਸਕਦੀ, ਕਿਉਂਕਿ ਚੁਗਲਾਂ ਦਾ ਇੱਕ ਯਾਰ ਨਹੀਂ ਹੁੰਦਾ, ਚੁਗਲਾਂ ਦੇ ਹਜ਼ਾਰਾਂ ਯਾਰ ਹੁੰਦੇ ਆ, ਕਿਉਂਕਿ ਇੱਕ ਮੈਸੇਂਜਰ ਹੁੰਦੇ ਆ। ਇਹ ਗਿਣ ਲਓ ਤੁਸੀਂ ਜਸੂਸ ਹੀ ਹੁੰਦੇ ਆ, ਇੱਕ ਦੇ ਸੀਕਰਟ ਦੂਜੇ ਕੋਲ। ਹੁਣ ਤੁਹਾਨੂੰ ਮੈਂ ਦੱਸਦਾ ਕਿ ਦੂਜਾ ਜਿਹੜਾ ਹੁੰਦਾ ਵਾ ਨਸ਼ਈ, ਨਸ਼ਈ ਦੇ ਨਾਲ ਯਾਰੀ ਲਾਉਣੀ ਤੁਹਾਨੂੰ ਕਿੱਡੀ ਮਹਿੰਗੀ ਪੈ ਸਕਦੀ ਆ। ਹੁਣ ਮੰਨ ਲਓ ਕਿ ਤੁਸੀਂ ਘਰੇ ਨਸ਼ਈ ਨੂੰ ਯਾਰੀ ਲਾ ਲਈ, ਉਹ ਤੁਹਾਡਾ ਬੜਾ ਜਿਗਰੀ ਯਾਰ ਆ, ਤੁਹਾਡੇ ਨਾਲ ਬੜੀ ਉਹਦੀ ਸਾਂਝ ਆ, ਪਰ ਉਹਨੇ ਤੁਹਾਡਾ ਨਹੀਂ ਬਣਨਾ। ਜਦੋਂ ਉਹਨੂੰ ਨਸ਼ੇ ਦੀ ਵੱਜੀ ਨਾ ਤੋਟ, ਉਦੋਂ ਲੋਕੀ ਆਪਦੇ ਮਾਂ ਪਿਓ ਨਹੀਂ ਛੱਡਦੇ, ਮਾਂ ਪਿਓ ਦੇ ਵੀ ਗਲ ਪੈ ਜਾਂਦੇ ਨਸ਼ੇ ਪੂਰਾ ਕਰਨ ਵਾਸਤੇ। ਤੇ ਯਾਰ ਦੋਸਤ ਕੀ ਚੀਜ਼? ਇਹ ਤੇ ਮੋਹਰੇ ਮਾਵਾਂ ਦੇ ਕੰਨਾਂ 'ਚੋਂ ਵਾਲੀਆਂ ਲਾਹ ਲੈਂਦੇ ਆ, ਭਾਂਡੇ ਚੁੱਕ ਕੇ ਲੈ ਜਾਂਦੇ, ਇੱਥੋਂ ਤੱਕ ਕਿ ਗੈਸ ਸਿਲੰਡਰ ਤੱਕ ਵੇਚ ਦਿੰਦੇ ਘਰਾਂ ਦੇ। ਚੋਰ, ਚੋਰ ਵੀ ਨਾ ਨਸ਼ਈ ਦੀ ਪ੍ਰਜਾਤੀ ਗਿਣੋ ਤੁਸੀਂ, ਪਰ ਇਹ ਨਸ਼ਈ ਤੋਂ ਨਾ ਥੋੜਾ ਜਿਹਾ ਭਿੰਨ ਆ। ਉਹ ਕਿਉਂ ਭਿੰਨ ਆ, ਉਹ ਤੁਹਾਨੂੰ ਮੈਂ ਦੱਸ। ਤੇ ਪਰ ਜਿਹੜੇ ਚੋਰ ਦੇ, ਚੋਰਾਂ ਦਾ ਕੋਈ ਯਕੀਨ ਨਹੀਂ ਆਪਾਂ ਕਰ ਸਕਦੇ। ਇਹ ਤੁਹਾਡੇ ਨਾਲ ਜਾਂਦੇ ਆ ਤਾਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹਦੇ ਕੋਲ ਫਲਾਨੀ ਚੀਜ਼ ਹੈ ਜਿਹੜੀ ਮੇਰੇ ਵਾਸਤੇ ਬੜੀ ਕੀਮਤੀ ਆ, ਤੇ ਇਹਨਾਂ ਨੇ ਤੁਹਾਡੇ ਨਾਲ ਵੀ ਚੋਦ ਕਰਨੀ ਹੈ। ਇਸ ਕਰਕੇ ਚੁਗਲ, ਚੋਰ ਤੇ ਨਸ਼ਈ, ਇਹਨਾਂ ਦਾ ਵਸਾਹ ਨਾ ਖਾਓ, ਇਹਨਾਂ ਤੋਂ ਬਚ ਕੇ ਰਹੋ ਜਿੰਨਾ ਬਚ ਸਕਦੇ ਜੇ। ਜੇ ਹੁਣ ਯਾਰ ਸੱਪ ਆ, ਸੱਪ ਆਪਣੇ ਲਾਗੋਂ ਲੰਘਣ ਦਿਆ ਜਾਂ ਕੁੱਤਾ ਹਲਕ ਹਲਕ ਗਿਆ ਏ, ਤਾਂ ਆਪਾਂ ਇਹ ਤੋਂ ਆਪ ਨੂੰ ਬਚਣਾ ਪੈਣਾ। ਹੁਣ ਜਾਣ ਕੇ ਆਪਾਂ ਕੁੱਤੇ ਦੇ ਸਿਰ 'ਚ ਹੱਥ ਫੇਰੀ ਜਾਓ ਜਾਂ ਸੱਪ ਦੀ ਫੰਨ ਤੇ ਹੱਥ ਫੇਰੀ ਜਾਓ, ਤਾਂ ਡੰਗ ਹੀ ਵੱਜਣੀ, ਹੋਰ ਤੁਹਾਨੂੰ ਕੀ ਵੱਜਣਾ ਏ? ਸੋ ਅੱਜ ਜਿਹੜੀ ਵੀਡੀਓ ਜਿਹੜੀ ਨਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਨਾ, ਜੇ ਤੁਹਾਨੂੰ ਮੋਟੀਵੇਸ਼ਨਲ ਦਾ ਡੋਜ਼ ਤੜਕੇ ਤੜਕੇ ਮਿਲ ਗਿਆ ਏ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ ਜੀ। ਤੇ ਹੋਰ ਨਵੀਆਂ ਵੀਡੀਓ ਵੇਖਣ ਵਾਸਤੇ ਨਾ ਸਾਡੇ ਚੈਨਲ ਨਾਲ ਜੁੜ ਜਾਓ। ਹੁਣ ਇਹ ਜ਼ਮਾਨਾ ਜਿਹੜਾ ਏ ਆਪਣੇ ਜਿਹੜੇ ਆ ਉਹ ਦੂਜੀਆਂ ਜਿਹੜੀਆਂ, ਮਤਲਬ ਜਿਹੜੀਆਂ ਵੀਡੀਓ ਆਪਾਂ ਅਸ਼ਲੀਲ ਵੇਹਨੇ ਨਾ, ਉਹਨਾਂ ਤੋਂ ਉੱਤੇ ਉੱਠ ਚੁੱਕਾ ਏ। ਹੁਣ ਮਹਿੰਗਾਈ ਇੰਨੀ ਹੋ ਚੁੱਕੀ ਆ ਕਿ ਜੇ ਤੁਸੀਂ ਨੌਲੇਜ ਵਾਲੀਆਂ ਵੀਡੀਓ ਵੇਖੋਗੇ ਤੇ ਤਰੱਕੀ ਕਰ ਸਕਦੇ ਜੇ। ਉਹ ਦੂਜੇ ਤੇ ਆਪਾਂ ਸਕਰੋਲ ਕਰੀ ਜਾਂਦੇ ਆ, ਨੈਟ ਮੁਕਾਈ ਜਾਂਦੇ ਆ, ਉਹਦੇ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਇਸ ਕਰਕੇ ਨਾ ਸਾਡੇ ਨਾਲ ਜੁੜੋ ਤੇ ਡੇਲੀ ਕੁਛ ਨਾ ਕੁਛ ਨਵਾਂ ਸਿੱਖੋ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।